ਕਿੱਡੀ ਕੁ ਦੂਰ ਆ ਖੇਤ
ਦੱਸ ਦੇ ਕਿੱਡੀ ਕੁ ਦੂਰ ਖੇਤ ਆ
ਆ ਵੇ ਭੂਆ ਇੱਥੇ ਨੇੜੇ ਹੀ ਆ ਜਾਓ।
ਭੂਆ ਤੁਸੀਂ ਕਿੱਧਰ ਚੱਲੇ?
ਵੇ ਮੈਂ ਤਾਂ ਬੈਠੀ ਸੀ ਵਧੀਆ ਪੱਖੇ ਥੱਲੇ ਆ, ਕੀਰਤ ਕਹਿੰਦਾ ਭੂਆ ਕਿ ਮੈਂ ਤਾਂ ਮੇਰੀ ਮਾਂ ਕੋਲੇ ਜਾਣਾ, ਨਾਲੇ ਖੇਤੋਂ ਖਾਉ ਜਾਮਣਾ। ਆ ਮੋਟੇ ਨੂੰ ਪਤਾ ਸੀ ਖੇਤ ਦਾ, ਮੈਂ ਕਿਹਾ ਚੱਲ ਸਾਨੂੰ ਲੈ ਕੇ ਚੱਲ। ਹਾਂ ਹਾਂ, ਖੇਤ ਇਹਨੇ ਜਿੰਦੇ ਕੁੰਡੇ ਲਾ ਕੇ ਆਏ ਤਾਂ ਕਰ ਕੀ ਕਰੇਂਗਾ, ਤੂੰ ਵੀ ਨਾਲ ਹੀ ਚੱਲ ਵੜ ਸਾਡੇ।
ਅੱਛਾ, ਹੁਣ ਤੁਸੀਂ ਖੇਤ ਜਾਂਦੇ ਆ? ਚਲੋ ਚੱਲ ਵੜ
ਆਇਓ ਤੁਸੀਂ ਵੀ ਨਾਲ ਯਾਰ, ਘਰੇ ਤਾਂ ਜਿੰਦਾ ਲੱਗਿਆ ਹੋਇਆ।
ਹਾਂ ਨਾਲੇ ਦੇਖੀ ਭੂਆ ਦੀਆਂ ਝੱਟਾਂ ਉੱਥੇ ਝੋਨਾ ਲਾਉਂਦੀ ਦੀਆਂ।
ਝੋਨਾ ਲਾ ਲੈਂਦੀ ਆ ਭੂਆ ਤੂੰ?
ਮੈਂ ਤਾਂ ਕਿੱਲਿਆਂ ਦੇ ਕਿੱਲੇ ਅਲਟਾ ਅਲਟਾ ਮਾਰਦੀ ਗਈ ਹਾਂ, ਮੇਰੇ ਮੂਹਰੇ ਝੋਨਾ ਕੀ ਅੜ ਜੂ।
ਲੈ ਠੀਕ
ਇਹ ਤਾਂ ਕਹਿੰਦੀ ਮੈਂ ਤਾਂ ਆਪ ਲਾ ਕੇ ਦੇਖਣਾ ਝੋਨਾ ਮੈਂ ਕਿਹਾ ਚੱਲ ਆ ਜਾ
ਹਾਂ ਲਾਇਆ ਤਾਂ ਕਦੇ ਹੈ ਨਹੀਂ।
ਤੂੰ ਤਾਂ ਕੀ ਕਰਨਾ ਸੀ ਮੋਟਾ ਜਿਹਾ।
ਐਤਕੀ ਤਾਂ ਬਾਲੀ ਧੁੱਪ ਸੀ, ਕੀ ਕਰਕੇ ਜਲੂਸ ਕੱਢਤਾ ਗਰਮੀ ਨੇ ਤਾਂ ਆਂਟੀ
ਗਰਮੀ ਨੇ ਤਾਂ ਜਲੂਸ ਕੱਢਣਾ ਹੀ ਆ, ਮੈਨੂੰ ਤਾਂ ਬਸ ਆਈ ਆ ਵੀ ਹਾਏ ਇੰਨੀ ਗਰਮੀ ਕਿਵੇਂ ਲਾਵਾਂਗੇ ਝੋਨਾ ਲੈ
ਹੋਰ ਹੈਂ ਆ ਭੂਆ ਨਹੀਂ ਆਉਂਦੀ?
ਬੂ ਮੈਂ ਮਰ ਜਾ, ਸਾਰਾ ਹੀ ਲੰਗ ਲਾਣਾ ਚੱਕੀ ਆਉਂਦੀ ਹੈਗੀ ਲੈ
ਲਾ ਉਹਨੂੰ ਘਰੇ ਬਹਾ ਕੇ ਆਏ ਸੀ, ਇਹ ਇੱਥੇ ਹੀ ਆ ਗਈ, ਭਾਵੇਂ ਕਿ ਘਰੋਂ ਭਾਂਡੇ ਲੈ ਜੇ ਚੱਕ ਕੇ ਲੈ।
ਭੂਆ ਉਹ ਬੈਠੇ
ਸਿੰਦਰ ਤਾਂ ਬਸ ਨਾ ਜਮਾਂ ਹੀ ਉਹ ਹੈਗੀ, ਕਮਲੀ ਹੋਈ ਪਈ ਹੈਗੀ ਵੀ ਦੱਸ ਤੂੰ ਤਾਂ ਘਰੇ ਰਹਿ ਪੈਂਦੀ।
ਮੰਮੀ ਆ ਗਏ ਸੀ
ਆ ਗਏ ਜੀ ਆ ਗਏ।
ਲੈ
ਤੂੰ ਕੀ ਲੈਣ ਆਈ ਐ ਇੱਥੇ ਹੁਣ ਪਨੀਰੀ 'ਚ?
ਨਹੀਂ ਮੈਂ ਕਾਹਨੂੰ ਆਈਆਂ ਆ, ਤੇਰੇ ਟੇਂਗਰੇ ਨੇ ਨਹੀਂ ਖਹਿੜਾ ਛੱਡਿਆ।
ਹਾਂ
ਉਹ ਭੂਆ ਭਾਵੇਂ ਕੋਈ ਘਰੋਂ ਢੋਲੀ ਲੈ ਜੇ ਚੱਕ ਕੇ।
ਕਿਧਰੇ ਨੀ ਕੋਈ ਲਿਆਂਦਾ ਢੋਲੀ
ਮਾੜਾ ਮੋਟਾ ਤਾਂ ਦੇਖ ਲੈਂਦੀ ਤੂੰ
ਨਾ ਤੈਨੂੰ
ਚੱਕ ਕੇ।
ਅਗਲਾ ਕੀ ਕਹੂਗਾ
ਬਹਾ ਕੇ ਆਏ ਸੀ ਉਹ ਲੈ।
ਆ ਤੇਰੇ ਟਿਉਂਗਰੇ ਨੇ ਨੀ ਕੁੜ ਕੇ ਕਰਨੇ ਦਿੱਤਾ ਮੈਂ ਤਾਂ ਕੁਛ।
ਤੁਸੀਂ ਹੁਣ ਇੱਥੇ ਨਾ ਖੜੋ
ਨਾ ਹੁਣ ਤੂੰ ਇੱਥੇ ਨਾ ਵੜ ਉੱਥੇ ਹੀ
ਹਾਂ
ਉੱਥੇ ਚਲੋ ਸਾਹਮਣੇ ਉੱਥੇ ਆਉਣੇ ਆ ਅਸੀਂ।
ਚੱਲ ਮੋਟਰ ਤੇ। ਉੱਥੇ ਹੀ ਆਉਣੇ, ਚੱਲ ਆ ਗਏ
ਉੱਥੇ ਚਾਹ ਪਾਣੀ ਦਾ ਟਾਈਮ ਹੋਇਆ ਪਿਆ ਹੁਣ ਚਾਹ ਪੀਵਾਂਗੇ
ਮੈਂ ਤਾਂ ਚਾਹ ਪਾਣੀ ਪੀ ਕੇ ਮੈਂ ਤਾਂ ਪੱਠ ਵਾਂਗੂ ਡ- ਡੱਕੀ ਪਈ ਆ, ਮੈਂ ਤਾਂ ਆਪਣੇ ਝੋਨਾ ਲਾਉਂਗੀ ਹਾਂ।
ਉਹ ਤੂੰ ਝੋਨਾ ਰਹਿਣ ਦੇ ਉੱਥੇ ਹੀ ਚੱਲ ਵੜ ਮੋਟਰ ਤੇ।
ਝੋਨਾ ਲਾਵਾਂਗੇ ਮੰਮੀ ਅਸੀਂ।
ਨਾ ਨਾ
ਉਹ ਮੰਮੀ
ਓ ਭੂਆ
ਨਾ ਨਾ ਹਾਏ
ਅਸੀਂ ਝੋਨਾ ਲਾਵਾਂਗੇ।
ਤੇ ਝੋਨਾ ਨੀ ਮੈਂ ਉੱਥੇ ਬੈਠ ਚੱਲੋ
ਹਾਏ
ਉਹ ਤੂੰ ਮੋਟਰ ਤੇ ਹੀ ਚੱਲ ਵੜ
ਤੁਸੀਂ ਮੰਨ ਲਿਆ ਕਰੋ।
ਹਾਏ ਹਾਏ।
ਜੈ ਖਾਣੇ ਜਮਾ ਹੀ ਨਹੀਂ ਸੁਣਦੇ ਮੇਰੀ ਤਾਂ।
ਚਲ ਆ ਜਾ ਪੁੱਤ, ਤੇਰੀ ਮਾਂ ਦਾ ਸੁਭਾਅ ਨੀ ਕਿਤੇ ਮੈਨੂੰ ਗੋਡੇ ਹੇਠ ਦੇ ਦੇ
ਉਹ ਭੂਆ ਤਾਂ ਕਹਿੰਦੀ ਸੀ ਮੰਮੀ ਝੋਨਾ ਲਾਉਣਾ।
ਚੱਲ ਆ
ਭੂਆ ਦੇ ਪੈਰ ਖਰਾਬ ਹੋ ਜਾਣਗੇ
ਉਹ ਭੂਆ ਤਾਂ ਤੁਰਿਆ ਤਾਂ ਜਾਂਦਾ ਨਹੀਂ।
ਆ ਭੂਆ ਚੱਪਲਾਂ ਪਾਲਾ।
ਉਹ ਤੁਰਿਆ ਤਾਂ ਜਾਂਦਾ ਨਹੀਂ, ਇਹ ਲਾਉ ਝੋਨਾ, ਚੱਲ ਭੂਆ ਉੱਥੇ।
ਵੇ ਮੈਂ ਤਾਂ ਬਥੇਰਾ ਝੋਨਾ ਲਾ ਲੂੰ, ਮੈਂ ਤਾਂ ਕਿੱਲਿਆਂ ਦੇ ਕਿੱਲੇ ਅਲਟਾ ਅਲਟਾ ਸਿੱਟ ਦੂੰਗੀ
ਆ ਜਾ ਚੱਲ ਭੂਆ
ਉਹ ਤੂੰ
ਹਾਂ।
ਤੇਰੇ ਡੈਡੀ ਲੜੂਗਾ ਇਹਨੂੰ।
ਲਾ ਦੇਂਗੀ ਕਿੱਲੇ
ਅਸੀਂ ਤਾਂ ਦੋ ਦਿਨਾਂ ਚ ਕਿੱਲਾ ਲਾ ਦਿੰਨਾ, ਦੋ ਦਿਨਾਂ ਚ ਜੀ।
ਘਰੇ ਜਾ ਵੜੋ ਤੇਰੀ ਭੂਆ ਨਾ
ਉਹ ਦੋ ਦਿਨਾਂ ਚ ਘਰੇ ਜਾ ਵੜੋ ਘਰੇ ਉਹ ਆ ਗਿਆ ਹੂ ਤੇਰਾ ਭਰਾ ਜਾ ਵੜਾ ਘਰੇ ਮਿਲ ਪਾ।
ਆ ਗਏ ਝੋਨਾ ਲਾਉਣ ਸਾਰਾ ਟੱਬਰ ਉੱਥੇ ਸਾਹਮਣੇ ਚੱਲੋ।
ਇਹ ਇੱਥੇ ਪਤਾ ਨਹੀਂ ਕੀ ਕਰ।
ਲੈ, ਮੈਂ ਆਈ ਤੀ ਝੋਨਾ ਲਵਾਉਣ, ਮੈਨੂੰ ਮਾਂਗਰੀ ਮੋੜਤਾ
ਲੈ ਉਰੇ ਆ ਜਾ ਭੂਆ
ਉਹ ਜਾਮਣਾ ਕਿੰਨੀਆਂ
ਲਹਾ ਵੇ ਖਾਲੀ ਜਾਮਣਾ, ਤੇਰੇ ਤਾਂ ਜੀਭ ਮੂਤ ਦੀ ਰਹਿੰਦੀ ਹੈਗੀ, ਬਾਈ ਜਾ ਇੱਥੇ ਹਾਂ, ਮੈਂ ਚੜ ਕੇ ਤੋੜ ਦੂੰਗੀ ਤੇ
ਇੱਥੇ ਬਹਿ ਜਾ ਭੂਆ।
ਆ ਰੇਤਾ ਵਾਲਾ ਬੱਲੀ ਦੇ
ਆਏ ਹਾਂ ਹੈ ਬੇ ਖੇਤ ਆ ਕੇ ਮੈਂ ਤਾਂ ਰੂਹ ਖੁਸ਼ ਹੋ ਗਈ, ਬਾਗ ਬਾਗ ਹੋ ਗਈ।
ਤੇ ਹੋਰ
ਮੈਂ ਤਾਂ ਤੇਰੇ ਫੁੱਫੜ ਨੇ ਤਾਂ ਮੈਨੂੰ ਕਿਤੇ ਅੰਦਰੋਂ ਬਾਹਰ ਨਹੀਂ
ਹਰੇ
ਆਪਾਂ ਉਹ ਚਲਾਵਾਂਗੇ ਬੂਆ ਝੋਨਾ।
ਨਿਕਲ ਹਾਏ
ਲਓ ਬਈ ਚਾਹ ਪੀ ਲਓ ਬਈ ਓਏ।
ਉਹ ਚਲਾਉਣਾ ਝੋਨਾ ਆਪਾਂ
ਰੱਖ ਦੇ ਬਾਈ ਇੱਥੇ।
ਰੱਖ ਦੇ ਭਾਈ, ਪੀ ਲਾਂਗੇ ਕੋਈ ਨਾ।
ਆ ਆ ਗਈ ਲੈ ਮੰਮੀ ਵੀ।
ਨਾਲੇ ਗੱਲ ਸੁਣ ਵੇ ਭਾਈ।
ਮੂੰਹ ਚੱਕ ਕੇ ਆ ਗਏ
ਆ ਗਏ ਬਾਬੇ
ਇੱਕ ਮਿੰਟ ਹਾਂ
ਆ ਗਏ ਸਾਰਾ ਟੱਬਰ ਖੇਤ ਆਹੋ ਉਹ ਤਾਂ ਤੂੰ ਐਡਾ ਪੱਖਾ ਲੈ ਕੇ ਆਈ ਆ ਨਾਲ
ਤੈਨੂੰ ਪਤਾ ਤੇਰੀ ਗਰਮੀ 'ਚ ਧੜਕਣ ਵੱਧ ਜਾਂਦੀ ਐ ਇੱਥੇ ਆ ਗਈ ਪਿੰਡੋਂ।
ਨੀ ਭੈਣੇ ਨੀ, ਮੇਰੇ ਤਾਂ ਤੇਰੇ ਟਿਉਂਗਰੇ ਨੇ ਖੜਾ ਨਹੀਂ ਛੱਡਿਆ ਕਿ ਮੈਂ ਤੇ ਮੇਰੀ ਮਾਂ ਕੋਲ ਲਾਈ ਜਾ, ਮਾਂ ਕੋਲ ਲਾਈ ਜਾ।
ਤੈਨੂੰ ਪਤਾ ਨਹੀਂ ਮੇਰੇ ਦਿਲ ਦੀ ਧੜਕਣ ਵੱਧਦੀ ਹੈ ਵੀ ਮੈਂ ਨਾ ਜਾਵਾਂ ਖੇਤ।
ਨੀ ਭੈਣੇ, ਮੇਰੀ ਧੜਕਣ ਤਾਂ ਵੱਧਦੀ ਹੈ, ਮੈਂ ਕਿਹਾ ਦੇਖੀ ਜਾਓ ਜਿਹੜੀ ਵਧੂਗੀ। ਮੈਂ ਕਿਹਾ ਮੁੰਡਾ ਨਾ ਕਿਤੇ ਲੇਟਣ ਲੱਗ ਗਿਆ ਤੇ ਥੱਲੇ।
ਲੈ ਮੁੜ ਕੇ ਮੂੰਹ ਅੱਡ ਕੇ ਪੈ ਜਾਨੀ ਆ ਮੁੜ ਕੇ ਮੂੰਹ ਅੱਡ ਕੇ ਪੈ ਜਾਨੀ ਆ।
ਤੂੰ ਮਾੜਾ ਮੋਟਾ ਤਾਂ ਦੇਖਿਆ ਕਰ, ਇਹ ਤਾਂ ਨਿਆਣਿਆ, ਤੂੰ ਤਾਂ ਨਹੀਂ ਸੀ ਨਿਆਣੀ।
ਜੇ ਮੈਂ ਨਿਆਣੀ ਨਹੀਂ ਸੀ ਤਾਂ ਹੀ ਤਾਂ ਮੈਂ ਲਿਆਈਆਂ ਇਹਨਾਂ ਨੂੰ ਮੈਂ ਤਾਂ ਭੈਣੇ ਹਾਂ
ਹਾਂ ਵਧਗਾ ਗਰਮੀ ਚ ਆ ਗਈ ਬਲੱਡ ਵਧੂਗਾ ਨਾ ਹੁਣ
ਚੱਲ ਕੋਈ ਨੀ ਭੂਆ ਚਾਹ ਪੀ ਲਾ
ਮੈਥੋਂ ਤਾਂ ਭੈਣੇ ਮੁੰਡਾ ਫਿਰ ਫਿਰ ਕਰਦਾ ਚੱਲਿਆ ਨਹੀਂ ਗਿਆ।
ਚਾਹ ਪੀ ਲੈ ਹੁਣ ਬਹਿ ਜਾ ਫਿਰ ਕੋਈ ਗੱਲ
ਚਾਹ ਪੀ ਲਾ ਚੰਗਾ ਜਾ ਗਲਾਸ ਲੈ ਆਂਟੀ
ਵਧਗਾ ਨਾਲੇ ਮੁੰਡੇ ਨੂੰ ਪਤਾ ਲੱਗ ਜੂਗਾ ਹੁਣ। ਹਾਂ
ਹਾਂ ਨਹੀਂ ਮੇਰੀ ਗੱਲ ਸੁਣੋ ਨਾਲੇ।
ਲੈ ਚਾਹ ਪੀ।
ਆਪ ਤਾਂ ਇਹਨਾਂ ਨੇ ਆਖੇ ਸਾਡੀ ਤੂੜੀ ਟਰਾਲੀ ਐਨੇ ਦੀ ਹੋਵੇ। ਬਾਈ ਜਾ ਪੁੱਤ। ਹੈਂ ਆਪ ਕਹਿੰਦੇ ਨੇ ਸਾਡੀ ਕਣਕ ਵੀ ਐਨੇ ਦੀ ਹੋ ਜੇ। ਤੇ ਤੁਸੀਂ ਕੀ ਰੇਟ ਰੂਟ ਕਰਿਆ ਇੱਥੇ?
ਤੂੰ ਤਾਂ ਜਮਾ ਹੀ ਨਹੀਂ ਦੇਖਦੇ
ਮੈਂ ਨਹੀਂ ਬਿਮਾਰ ਹੁੰਦੇ ਗਾਹਾਂ ਬਾਣੀਆਂ ਦੇ ਜਵਾਕ ਨੇ ਗੇ ਵਹਾਂ।
ਨਾਟ ਗਿਆਰਾਂ ਦਾ ਇੰਜਣ ਲੱਗਿਆ ਹੋਇਆ।
ਸਾਨੂੰ ਤਾਂ ਭੂਆ ਇੱਥੇ ਮਿਲੀ ਸੀਗੀ ਅਸੀਂ ਕਿਹਾ
ਨਾਟ 11 ਦਾ ਇੰਜਣ ਲੱਗੇ ਨਾਲ ਭੂਆ ਦਾ ਵੀ ਆ ਨਾਟ 11 ਇੰਜਣ ਧਰ ਲਿਓ।
ਨਹੀਂ ਮੇਰੇ ਤਾਂ ਉਹ ਦੁੱਗਣਾ ਹੀ ਲੱਗਿਆ ਹੋਇਆ ਭੈਣੇ
ਹਾਂ ਹੋਰ
ਅੱਜ
ਵਾਹ
ਤੁਰਦੀ ਤਾਂ ਕਿਸ਼ਤਾਂ ਤੇ ਆ, ਇਹ ਲਾਊ ਝੋਨਾ।
ਆਹ ਇੰਜਣ ਲਾਊਗੀ ਇਹ
ਇਹ ਤਾਂ ਕਹਿੰਦੀ ਮੈਂ
ਕੋਈ ਨਹੀਂ
ਝੋਨਾ
ਝੋਨਾ ਲਾਉਣਾ।
ਉਹ ਹੋਰ।
ਤੇ ਤੂੰ ਤਾਂ ਵੱਡਾ ਸੀਗਾ
ਦੰਦੀਆਂ ਹੀ ਨੇ ਗੱਡੋ ਭਾਈ ਮੇਰੇ ਨਾਲ ਫਾਂਟ ਲਾ ਕੇ ਦੇਖ ਲਿਓ।
ਹਾਂ ਹਾਂ ਟਰਲਾ ਇਹਦੇ ਨਾਲ
ਤੂੰ ਤਾਂ ਵੱਡਾ ਸੀ ਤੂੰ ਤਾਂ ਸਿਆਣਾ ਸੀਗਾ ਕੁਛ।
ਓਏ ਇਹ ਤਾਂ ਮੰਮੀ ਕਹਿੰਦੀ ਮੈਨੂੰ ਲੈ ਕੇ ਜਾ ਕਹਿੰਦੀ ਮੈਂ ਤਾਂ ਝੋਨਾ ਲਾ ਕੇ ਦੇਖਣਾ। ਮੈਂ ਕਿਹਾ ਚੱਲ ਭਈ ਚੱਲ ਵੜ।
ਤੈਨੂੰ ਤੇਰੇ ਡੈਡੀ ਦੇ ਸੁਭਾਅ ਦਾ ਨਹੀਂ ਪਤਾ। ਤੁਰ ਪਿਆ ਨਾਲ ਤੇ ਚਾਹ ਪੀ ਲਓ ਚੱਲ ਕੋਈ ਨਹੀਂ ਲਾ ਲਿਓ ਝੋਨਾ
ਚਲੋ ਐਂ ਕਰੋ। ਤੇ ਦੇਖ ਭਾਈ ਮੈਂ ਤਾਂ ਪੀਣੀ ਨਹੀਂ ਹੈਗੀ ਚਾਹ ਮੈਂ ਤਾਂ ਡੱਕ ਕੇ ਆਈ ਆਂ ਪੱਠ ਵਾਂਗੂ
ਚਾਹ ਤਾਂ ਨਹੀਂ ਪੀਣੀ ਅਸੀਂ ਚਾਹ ਨਹੀਂ ਪੀਣੀ
ਚਾਹ ਤਾਂ ਪੀ ਕੇ ਆਏ ਆ
ਹਾਂ ਤੁਸੀਂ ਪੀਓ ਚਾਹ ਹਾਂ ਅਸੀਂ ਤਾਂ ਭਾਈ ਉੱਥੇ ਆਪਦਾ
ਚਾਚੀ ਅਸੀਂ ਚਾਹ ਨਹੀਂ ਪੀਣੀ ਅਸੀਂ ਤਾਂ ਅਸੀਂ ਪ- ਝੋਨਾ ਲਾਉਣਾ ਸੀ ਤਾਂ ਬਸ
ਚਲੋ ਫਿਰ ਸਿੱਟੋ ਗੁੱਟੀਆਂ ਚਲੋ
ਆ ਜਾਓ
ਚਲੋ
ਲਾਓ ਝੋਨਾ
ਆ ਜਾ ਜਾਮਣਾ
ਚਲੋ ਉੱਠੋ ਚਲੋ ਜੀ
ਤੁਰੋ ਸਾਰੇ
ਦੋਨ ਮੈਂ ਮੈਨੂੰ
ਝੋਨਾ ਲਾਵਾਂਗੇ ਝੋਨਾ।
ਮੈਂ ਚਾਹ ਪੀ ਆਵਾਂ ਮੈਂ ਤੇ ਮੁੰਡੇ ਚਾਹ
ਮੰਮੀ ਮੈਂ ਲਾਇਆ ਤਾਂ ਹੈ ਨਹੀਂ ਕਿਤੇ।
ਫਿਰ ਅਸੀਂ ਚਾਹ ਪੀ ਆਈਏ ਲਾਓ
ਝੋਨਾ
ਗੁੱਟੀਆਂ ਸੱਟ ਲਈ ਢਿੱਡ ਘਟ ਜੂਗਾ ਭੋਰਾ ਤੇਰਾ
ਵੇ ਉੱਠ ਖੜ ਲਾਇਆ ਨਹੀਂ ਕਦੇ ਮੈਂ
ਉਹ ਭੂਆ ਮੈਂ ਲਾਇਆ ਨਹੀਂ ਚੱਲ ਤੂੰ ਕਹਿੰਦੀ ਹੈ ਤਾਂ ਲਾ ਕੇ ਦੇਖ ਲੈਣਾ।
ਜਾਵੜਾ ਹਾਂ
ਲੈ ਫਿਰ ਚਾਹ ਬਣਾ
ਮੋਟਾ ਤੇਰਾ ਢੱਡ ਘਟ ਜੂ ਚਾਹ
ਭੂਆ ਭਤੀਜਾ ਲੱਗੇ ਹੋ ਗੁੱਟੀਆਂ ਚੱਕੋ। ਪਤਾ
ਆ ਜਾਓ
ਪਾਣੀ
ਲੱਗੇ ਤੁਹਾਨੂੰ ਵੀ
ਚੱਲੀਏ
ਚਲੋ ਚਲੋ ਆ ਜਾਓ
ਨਾ
ਵੀ ਕਿਵੇਂ ਪੈਸੇ ਕਮਾਉਂਦੇ ਹੁੰਦੇ ਆ।
ਆ ਜਾਓ ਹਾਂ
ਭੂਆ
ਆ ਗਈ
ਗੱਲ ਸੁਣ ਵੇ ਮੁੰਡੇ
ਕਦੇ ਲਾਇਆ ਤਾਂ ਹੈ
ਸਾਰਿਆਂ ਨੂੰ ਲੈ
ਆਏ
ਨਹੀਂ
ਕੇ ਨਾ ਬੱਟਾਂ ਤੇ ਤਾਂ ਡਿੱਗਦੀ ਫਿਰਦੀ ਆ।
ਗੱਲ ਸੁਣ ਗੱਲ ਸੁਣ ਵੀਰ ਮੇਰੀ।
ਹਾਂ ਭੂਆ।
ਮੈਂ ਤਾਂ ਹੁਣ ਕਹੇ ਤੇ ਤੇਰੀ ਮਾਂ ਹੋਣੀ ਨੂੰ ਮੈਂ ਤਾਂ ਕਿੱਲਿਆਂ ਦੇ ਕਿੱਲੇ ਅਲਟਾ ਦੂੰ।
ਹਾਂ।
ਪੁੱਤ ਬਣ ਕੇ ਜੇ ਮੇਰੇ ਮਹਾਂਗਰ ਕੋਈ ਡਾਲ ਡੋਲ ਰਹਿ ਗਿਆ ਚੰਗਾ ਲਵਾਈ ਜਾਇਓ ਗਾਂ
ਮੈਂ ਕਿਹਾ ਮੈਂ ਕਿਹਾ ਭੂਆ ਟੈਨਸ਼ਨ ਨਾ ਲੈ ਗਾਹ ਪਾ ਦਾਂਗੇ ਗਾਹ।
ਸਹੀ ਝੋਨਾ ਲਾਇਓ ਮੁੜ ਕੇ ਅਗਲਾ ਮੈਨੂੰ ਨਾ ਲਾਂਬੇ
ਭੂਆ ਜੇ ਮੈਂ ਖੁੱਬ ਗਿਆ।
ਅਗਲਾ ਲਾਂਬਾ
ਦੇਈ ਜਾਵੇ
ਨਾਟਕ ਕਰ ਰਹੇ
ਦਊਗਾ
ਆਹੋ
ਇੰਜਨ ਭਰਦਾ ਆ
ਜ਼ਿਮੀਦਾਰ ਆ ਕੇ ਪੈਸੇ ਨਹੀਂ ਦੇਣੇ ਉਹਨੇ
ਗਾਹ ਪਾ ਦਾਂਗੇ ਗਾਹ ਭੂਆ ਝੋਨੇ ਦਾ ਤੂੰ ਗੱਲਾਂ ਹੀ ਛੱਡ ਦੇ।
ਤੇਲ ਨਹੀਂ ਮੁੱਕਿਆ ਹਲੇ
ਮੈਂ ਤਾਂ ਪੁੱਤ ਲਿਆ ਦੂੰ ਨੇਰੀਆਂ।
ਜਾ ਵੜੋ ਚੱਪਲਾਂ ਲਾ ਜਾ ਚੱਪਲਾਂ ਨਾਲ ਨਹੀਂ ਲਾਉਂਦਾ ਝੋਨਾ
ਮੈਂ ਤੂੰ ਦੇ ਆਪਾਂ ਬਰਾਬਰ ਪੰਤਾ ਲਾਵਾਂਗੇ ਬਰਾਬਰ।
ਆ
ਹਾਂ ਹਾਂ ਹਾਂ
ਹਾਂ
ਯਾਰ ਵੀਰ ਚੱਪਲਾਂ ਤਾਂ ਲਾ ਦੇ ਤੂੰ।
ਉਹ ਇਹਨੂੰ ਤਾਂ ਡੰਗਲਾ ਮੈਂ ਸਵਾਗੂ ਲਿਪੜੀ ਜਾਂਦੀ ਆ
ਆ ਜਾ ਭੂ- ਓ ਭੂਆ
ਆਏ ਵੇ ਲਾਈਟ ਆਂਗਲੀ ਵੇ ਭਤੀਜਿਆ ਲਾਈਟ ਆਂਗਲੀ ਵੇ।
ਆ ਜਾ ਹੁਣ।
ਆ ਜਾ ਭੂਆ ਆ ਜਾ ਹੁਣ ਉਦੋਂ ਕਹਿੰਦੀ ਝੋਨਾ ਲਾਉਣਾ।
ਆ ਜਾ ਭੂਆ
ਲਾ ਲਓ ਹੁਣ ਝੋਨਾ। ਉਹ ਠੰਡਾ ਠੰਡਾ ਪਾਣੀ
ਇੱਟਾਂ ਕਿੱਥੇ ਇੱਟਾਂ ਇੱਟਾਂ ਹੈ ਹੀ ਨਾ
ਓਏ ਆਪਾਂ ਤਾਂ ਝੋਨਾ ਲਾਵਾਂਗੇ ਯਾਰ ਪਨੀਰੀ ਪਨੂਰੀ ਨਹੀਂ ਪੱਟਦੇ
ਵੇ ਮੇਰੀ ਗੱਲ ਸੁਣ ਵੇ ਵੀਰ।
ਹਾਂ ਭੂਆ।
ਆਪਾਂ ਪ- ਪ- ਫੱਕ ਨਹੀਂ ਪੱਟਦੇ ਹੈਗੇ।
ਹਾਂ ਝੋਨਾ ਹੀ ਲਾਵਾਂਗੇ ਚਲੋ ਫਿਰ ਚੱਕ ਹਾਂ
ਆਪਾਂ ਤਾਂ ਉੱਥੇ ਲਾ ਲਾਂਗੇ। ਗੱਲ ਸੁਣ ਮੇਰੀ ਕਿਉਂ ਬੌਲੇ ਹੋਏ ਹੋਗੇ?
ਚਲੋ ਲੱਗ ਚਲੋ ਸਾਡੀ ਉੱਚੀਆਂ
ਹਾਂ
ਇੱਥੇ ਬੈਠੇ ਰਹਾਂਗੇ ਹੈਂ।
ਹਾਂ।
ਜਦ ਪੱਟਣਗੇ ਨਾਲ ਤਾਂ ਉੱਤੇ ਗਾਰਾ ਪਊਗਾ।
ਹਾਂ।
ਤੁਹਾਡੇ ਕਿਉਂ ਨਹੀਂ ਦਿਮਾਗ 'ਚ ਪੈਂਦੀ ਤੁਹਾਡੇ ਉੱਥੇ ਹੀ ਅੱਜ ਨਾਲੇ ਹਵਾ ਲੱਗੂਗੀ।
ਲਿਬੜਾਂਗੇ ਲਿਬੜਾਂ ਚਲੋ ਚਲੋ।
ਤੁਰਦੇ ਫਿਰਦਿਆਂ ਨੂੰ ਵਧੀਆ ਹੋਊ ਹੋਊਗਾ
ਗੁੱਟੀਆਂ ਚੱਕੋ।
ਦੋ ਦੋ ਗੁੱਟੀ ਚੱਕ ਲਈਏ
ਚੱਲ ਭੂਆ ਦੋ ਦੋ ਹੀ ਚੱਕ ਲਾ।
ਉੱਚੀਆਂ
ਉਹ ਦੋ ਹੀ ਚੱਕ ਲਾ ਇੱਕ ਇੱਕ
ਖੜ ਜਾਵੇ ਮੈਂ ਚੁੰਨੀ ਟੰਗ ਲਾਂ। ਇਹ ਹਾਂ ਮੈਂ ਤਾਂ ਖੜਾਰ ਨਾ ਮੈਂ ਟੰਗ ਲੈਣੀ ਹੁੰਦੀ ਆ।
ਤੂੰ ਤਾਂ ਪਹਿਲਾਂ ਵੀ ਆਈ ਪਾਪਾ ਦੱਸਦਾ ਹੁੰਦਾ ਸੀ।
ਲੱਕ ਨਾ ਬੰਨ ਲਾ ਲੱਕ ਨਾ ਬੰਨ ਲਾ ਲੱਕ ਨਾ।
ਹਾਏ ਲੱਕ 28 ਭੂਆ ਦਾ
ਲੈ ਦੇਖ ਲੈ ਲੱਛਣ ਕਰਦੀ ਮੰਮੀ।
ਲਾ ਭੂਆ ਨੂੰ ਤਾਂ ਡਾਂਸ ਵੀ ਆਉਂਦਾ ਹੈ ਭੂਆ ਨੂੰ ਤਾਂ ਡਾਂਸ ਵੀ ਆਉਂਦਾ ਡਾਂਸ।
ਲੋਟ ਕਰ ਚੁੰਨੀ ਲੋਟ ਕਰਕੇ ਬੰਨ।
ਭੂਆ ਨੂੰ ਤਾਂ ਡਾਂਸ ਆਉਂਦਾ
ਤੈਨੂੰ ਤਾਂ ਬਸ ਨਾ ਉਹੀ ਇੱਥੋਂ ਬੰਨ ਇਹਨੂੰ ਐ ਹਾਂ
ਉਹ ਆ ਜਾ ਹੁਣ ਭੁੰਨੜਿਆ।
ਆ ਲੈ ਜਾ ਦੋ ਦੋ ਗੁੱਟੀਆਂ ਚੱਕ ਕੇ ਜਾ ਵੜੋ
ਆਏ ਮੂੰਹ ਮੈਂ ਮਰ ਜਾ। ਇੱਕ ਤਾਂ ਸਰੀਰ ਪਾਲਾ ਮੇਰਾ ਬੋਝ ਲਾ ਕੇ ਤੇ ਡਿੱਗ ਪਈ ਹੋਣਾ ਤੜਾਲਾ ਕੁਛ
ਚੱਲ ਕੋਈ ਨਹੀਂ ਫਿਰ
ਡੇਗਣਾ ਬਈ ਭੂਆ ਇਹ
ਆਇਆ ਭੂਆ।
ਹੈਗੇ ਆ ਤੇਰੇ ਭਤੀਜੇ। ਚੱਕ ਲੈਣਗੇ ਤੈਨੂੰ ਬਥੇਰਾ ਜਾ ਵੜਾ
ਕੋਈ ਨਾ ਬੂਆ ਹੈਗੇ ਆ ਬਥੇਰਾ ਚੱਕ ਲਾਂਗੇ
ਹਾਂ ਗੁੱਟੀਆਂ ਤਾਂ ਮੋਟਾ ਬਥੇਰੀਆਂ ਸੁੱਟੀ ਜਾਊ ਮਗਰ।
ਆਇਆ ਭੂਆ
ਆ ਜਾ
ਆਏ
ਇੱਕ ਸਾਈਡ ਤੋਂ ਲੱਗਿਓ।
ਚੰਗਾ ਭੈਣੇ ਨੀ
ਠੀਕ ਆ
ਉਹ ਚੱਲ ਆ ਜਾ ਆਪਾਂ ਤਾਂ
ਚੰਗਾ ਭਾਬੀ
ਕੋਈ ਨਾ ਮੰਮੀ।
ਫਾਕੀ ਪੱਟ ਲਾ ਲਾ ਲੈ
ਆ ਜਾ
ਚੱਲ ਆਇਆ ਭੂਆ।
ਇੱਧਰ ਦੀ ਆ ਜਾਓ ਇੱਧਰ ਦੀ ਖੱਬ ਜਾਓਗੇ।
ਆਹ ਦੇਖ ਲੈ ਇਹਨੂੰ ਬਾਹਲੀ ਕਾਹਲੀ ਆ।
ਵੇ ਮੋਟਿਆ ਤੂੰ ਨਾ ਹੱਥ ਲਾਈ ਇੱਥੇ ਸਾਲ ਢਿੱਡ ਝੁਲਕ ਝੁਲਕ ਕਰੀ ਜਾਵਾਂਗੇ।
ਹੂੰ ਉਹ ਭੂਆ ਲੈ
ਖੱਬਣਾ ਜਾਈ ਬਈ ਯਾਰ।
ਮੈਂ ਹੱਥ ਲਾਉਂਗੀ।
ਭੂਆ
ਭੂਆ ਤੂੰ ਹੱਥ ਲਾਈ ਚੰਗਾ।
ਹਾਂ।
ਵਾਹ
ਇਹ ਲੈ ਪਹਿਲਾਂ ਗੁੱਟਕਾ ਮਾਰ ਕੇ ਚਲਾ ਕੇ ਜੇ।
ਆਹ ਦੋ ਤਾਂ ਉਰੀ ਸੁੱਟ ਦੇ।
ਆਹੋ ਇਹ ਹਾਂ।
ਆ ਪਰਾਂ ਛੱਡ ਦੋ।
ਆਉ ਲੈ।
ਵੂ ਮੇਰੇ ਤਾਂ ਸਾਰਿਆਂ ਤੋਂ ਦੂਰ ਗਈ।
ਓਏ ਦੋ ਰੱਖ ਵੀ ਲਓ ਲਾਉਣ ਵਾਸਤੇ
ਵੇ ਇੱਕ ਤਾਂ ਇੱਥੇ ਰੱਖ ਲਾ ਵੇ ਵੇ ਇੱਕ ਇੱਥੇ
ਇੱਥੇ ਕੀ ਲਾਵਾਂਗੇ ਇੱਥੇ ਵੀ ਰੱਖ ਲੋ ਚਲੋ ਵੜ ਜੋ ਮੈਂ ਭੂਆ ਗੁੱਟੀ ਨਾ ਖੋਲੀ ਆ ਲੈ ਰੁੱਗ ਮੇਰੇ ਤੋਂ ਲੈ ਲਾ।
ਓਏ ਮੇਰੇ ਉੱਤੇ ਛੱਟੇ ਪਿਆ ਤੇ
ਇਹ ਲੈ।
ਹੋਰ ਕਾਹਨੂੰ ਐਵੇਂ ਗੁੱਟੀ ਦਾ ਗਾਹ ਪਾਉਣਾ।
ਇੱਧਰ ਆ ਵੇ ਨਿੱਕਿਆ ਤੂੰ ਮੇਰੇ ਕੋਲ ਲੱਗ।
ਇੱਥੇ ਲੱਗ ਜਾ ਮੈਂ ਭੂਆ।
ਇੱਧਰ ਆ। ਮੁੰਡੇ ਗੱਲ ਸੁਣ ਮੇਰੀ। ਫਾਂਟ ਆਨੀ ਕੀ ਤੋਰ ਕਿਤੇ ਤੇ ਲੱਤਾਂ ਖਿਲਾਰ ਕੇ ਵਿਚਾਲੇ ਖੜੇ ਰਹੋ ਹਾਂ ਤੂੰ ਇੱਥੇ ਮੇਰੇ ਕੋਲ ਲੱਗ
ਇੱਧਰ ਆਓ ਤੂੰ।
ਇੱਧਰ ਵਿਚਾਲੇ ਹੋ ਜਾਓ ਤੁਸੀਂ।
ਪੁੱਤ ਹੈਗੇ ਹਾਂ ਹਾਂ।
ਇੱਧਰ ਹੋਇਆ ਬਾਬੇ
ਹਾਂ। ਹੇ ਮਹਾਰਾਜ ਸੱਚੇ ਪਾਤਸ਼ਾਹ ਹਮ, ਵਾਧਾ ਹੀ ਕਰੀ ਇਹਨਾਂ ਨੂੰ।
ਜੈ ਬਾਬਾ।
ਹਾਂ
ਜੈ ਬਾਬੇ ਦੀ।
ਜੈ ਬਾਬੇ
ਲੈ ਪੁੱਤ ਦੇਖ ਮੇਰੀ ਗੱਲ ਸੁਣ। ਟੁੱਟੀ ਜਾੜ ਵਾਲਾ ਤਾਂ ਲਾਉਣਾ ਨਹੀਂ ਹੈਗਾ।
ਠੀਕ ਆ ਬੂਆ।
ਹਾਂ ਜੇ ਟੁੱਟੀ ਜੜ ਵਾਲਾ ਲਾਤਾ ਉਹਨੂੰ ਲੱਗਣਾ ਨਹੀਂ ਝੋਨਾ ਚੰਗਾ ਬੇ ਬੱਕਰੇ ਜੜ੍ਹਾਂ ਹੇਠਾਂ ਕਰਨੀਆਂ ਹੁੰਦੀਆਂ ਨੇ।
ਭੂਆ ਜੜਾ ਤਾਂ ਕਰਨੀਆਂ ਗਈਆਂ। ਅੱਛਾ।
ਹਾਂ
ਐ ਲਾਉਣਾ ਬੂਆ।
ਠੀਕ ਆ
ਇਹ ਹਾਂ। ਇਹ ਲੈ।
ਏ
ਆਏ। ਸਿਆਪਾ ਲਾ ਲਾਂਗੇ ਮੈਨੂੰ ਤਾਂ ਡਰ ਲੱਗਦਾ ਕਿਤੇ ਵਿੱਚ ਡੱਡੂ ਡੁੱਡੂ ਨਾ ਆ ਜਾਵੇ ਵਿੱਚ ਨਾ ਕਿਤੇ ਗ- ਗੰਡੋਲੇ ਵੀ ਹੁੰਦੇ ਨੇ।
ਭੂਆ ਅੱਜ ਲਾ ਦਾਂਗੇ ਆਪਾਂ।
ਗੰਡੋਲਿਆਂ ਤੋਂ ਤਾਂ ਮੈਨੂੰ ਤਾਂ ਬਾਹਲਾ ਹੀ ਡਰ ਲੱਗਦਾ ਮੈਂ ਤਾਂ ਦੋ ਕੋਹ ਤੇ ਮਾਰਦੀ ਆ ਸਾਲ ਗੰਡੋਲਾ ਦੇਖ ਕੇ। ਹੂੰ। ਵੂ! ਹਾਂ
ਕੀ ਹੋ ਗਿਆ ਭੂਆ
ਕੀ ਹੋ ਗਿਆ ਭੂਆ
ਵੇ ਡੱਡੂ ਵੇ ਡੱਡੂ ਸਾਲ ਮਾਰ ਕੇ ਵਗ ਗਿਆ ਆ ਇੱਥੇ ਜੇ ਡੱਡੂ ਤੀ।
ਕੀ ਹੋ ਗਿਆ ਕਿੱਥੇ ਆ?
ਆ ਦੇਖ ਓਏ ਵੀਰ।
ਆਏ ਹਾਏ
ਓਏ
ਲੰਘ ਗਿਆ ਲੰਘ ਗਿਆ ਲੰਘ ਗਿਆ
ਲੰਘ ਗਿਆ
ਲੰਘ ਗਿਆ ਲੰਘ ਗਿਆ ਹੋ
ਹਾਂ
ਹਾਂ ਹੈ ਮੇਰੇ ਤਾਂ ਮੇਰੇ ਤਾਂ ਕਲੇਜਾ ਬਾਹਰ ਆਉਣ ਵਾਲਾ ਹੋ ਗਿਆ ਵੀਰ ਵੀ ਏ।
ਬੱਟ ਵੱਜਦੀ ਲੰਘ ਗਿਆ।
ਕੋਈ ਨਾ ਕੋਈ ਨਾ ਭੂਆ।
ਕੋਈ ਨਾ।
ਹਾਂ
ਗੰਡੋਏ ਜੇ ਆ ਇਹਦੇ ਚ ਗੰਡੋਏ ਵਾਲੇ ਆ।
ਸਿਆਪਾ ਖਾਨਾ ਮੈਨੂੰ ਤਾਂ ਹਿਚਕੀ ਲੱਗ ਗਈ। ਅੱਜ ਨਹੀਂ ਮੇਰਾ ਜੀ ਕਰਦਾ ਕਾਸ ਦੇ ਚੀਜ਼ ਨੂੰ ਮੈਨੂੰ ਤਾਂ ਮੇਰੇ ਭਤੀਜਿਆਂ ਦਾ ਹੌਸਲਾ ਹੋਇਆ ਪਿਆ ਭਾਬੀ। ਹਾਂ ਕੀ ਹੋ ਗਿਆ? ਆਏ ਨਾ ਭਾਈ ਕੂਕਾਂ ਜਿਹੀਆਂ ਮਾਰ ਮੇਰੇ ਤਾਂ ਦਿਲ ਨਿਕਲ ਜਾਂਦਾ ਹੁੰਦਾ।
ਹੋਰ।
ਦਿਲ ਪਤਲਾ ਮੇਰਾ ਤਾਂ ਪੁੱਤ।
ਅੱਛਾ।
ਵਾਹ ਪਿਆਰੀ ਮਾਂ ਨੂੰ ਤਾਂ ਆਈ ਸੀ ਦੇਖ ਲੈ ਵੀਰ। ਵੀ ਅਖੇ ਸਿੰਦਰ ਨੂੰ ਕਿਹੜਾ ਆਉਂਦਾ ਝੋਨਾ?
ਹਾਂ ਭੂਆ ਹਾਂ।
ਬਥੇਰਾ ਹੁੰਦਾ ਕੁਮਾਰੀ ਹੁੰਦੀ ਨੇ ਲਾਇਆ ਝੋਨਾ ਮੈਂ। ਬਥੇਰਾ ਫਿਰੀਏ ਖੇਤਾਂ 'ਚ। ਵਾਹ।
ਉਹ ਭੂਆ ਆ ਦੇਖ ਲੈ ਤੇਰੇ ਨਾਲ ਤਾਂ ਜਵਾਕ ਹੀ ਸੰਘਣਾ ਲਾਈ ਜਾਂਦੇ ਆ ਸੋਹਣਾ ਲਾਉਂਦੇ ਆ।
ਹਾਂ ਆਏ ਹਾਏ। ਵੀ ਐਂ ਦੱਸ ਪੁੱਤ ਮੈਂ ਸੰਗਣਾ ਲਾਵਾਂ ਕਿ ਪੀੜਾ ਲਾਵਾਂ?
ਉਹ ਊਂ ਨਾ ਕਿਤੇ ਲਾਂਬਾ ਦਵਾ ਦੀ
ਸੰਘਣਾ ਲਾ ਭੂਆ ਸੰਘਣਾ ਇਹ ਸੱਬੀ ਝੋਨਾ ਗਾ ਇਹ ਸੰਘਣਾ ਲੱਗਦਾ ਹੁੰਦਾ
ਹਾਂ
ਅੱਛਾ ਸੰਗਣਾ ਲਾਵਾਂ?
ਹਾਂ
ਤੂੰ ਨਾ ਲਾਂਬਾ ਦਵਾ ਦੀ।
ਆਏ ਹਾਏ
ਜਵਾਕਾਂ ਨੂੰ ਤਾਂ ਤੂੰ ਲੈ ਆਈ ਘਰੇ ਤਾਂ ਤੂੰ ਬਹਿੰਦੀ ਨਹੀਂ ਟੇਕ ਕੇ।
ਸੰਘਣਾ ਲਾ ਆ ਜਿਵੇਂ ਮੈਂ ਲਾਇਆ ਸੰਘਣਾ ਐਵੇਂ ਲਾ।
ਉਵੇਂ ਲਾ ਬੂਆ
ਐਂ ਕਰ ਫਿਰ ਬੇ ਮੋਟਿਆ ਤੂੰ ਇੱਥੇ ਮੇਰੇ ਲਵੇ ਆ ਪੁੱਤ ਤੂੰ
ਆ ਭੂਆ ਮੈਂ ਤਾਂ ਤੇਰੇ ਕੋਲ ਲੱਗਦਾ।
ਹੋਰ ਤੂੰ ਲੱਗ ਇੱਥੇ ਮੇਰੇ ਕੋਲ ਸਿਆਣਾ ਮੈਨੂੰ ਦੱਸੀ ਜਾਈ
ਉਹ ਦੇਖ ਲੈ ਲੈ ਰੇਲ ਗੱਡੀਆਂ ਹੀ ਬਣਾਈ ਜਾਂਦਾ।
ਤੇ ਹੋਰ ਭੂਆ?
ਮੈਂ ਤਾਂ ਆਪ ਲਾਂਬੇ ਤੇ ਵੀ ਡਰ ਲੱਗਦਾ ਬਾਪੂ ਦਾ ਸੁਭਾਅ ਨਹੀਂ ਹੈਗਾ।
ਫਿਰ
ਗੁੱਤਨੀ ਪੱਟ ਤੂੰ ਘਰੇ ਗਈ ਦੀ। ਕਹੂਗਾ ਲੈ ਕੇ ਲੁੰਗ ਲੈਣ ਖੇਤ ਤਾਂ ਵੜ ਗਈ ਝਾ ਲਾਂਬਾ ਲਵਾ ਦਵਾਤਾ ਹੈ?
ਹੋਰ ਜਾ ਤੂੰ ਪਾਣੀ ਪੂਣੀ ਪੀ ਲਾ ਵਕਤ ਜਾ ਬਾਹਰ ਜਾ ਕੇ ਪਾਣੀ ਪੂਣੀ ਪੀ ਲੈ ਜਾ ਕੇ।
ਨਾ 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 ਮੇਰੇ ਤਾਂ ਭਤੀਜਿਆਂ ਨੂੰ ਦੇਖ ਕੇ ਹੀ ਹੌਸਲਾ ਹੋ ਗਿਆ ਮੇਰੇ ਤਾਂ ਅੰਦਰ ਹੀ ਦਰਿਆ ਚੱਲਦਾ ਪੁੱਤ ਹਮ।
ਹੂੰ। ਚੰਗਾ ਲਾਈ ਚੱਲ ਲਾ ਕੇ ਜਾਈਂ ਸ਼ਾਮ ਨੂੰ ਹੁਣ ਇਹ
ਮੈਂ ਕਿਹਾ ਮੈਂ ਨਹੀਂ ਨਿਕਲਦੀ ਜਿੰਨਾ ਚਿਰ ਕਿੱਲਾ ਨਹੀਂ ਲੱਗਦਾ
ਤੂੰ ਬਾਈ ਗੱਲਾਂ ਛੱਡ ਦੇ ਅਸੀਂ ਲਾ ਕੇ ਜਾਵਾਂਗੇ ਸਾਰਾ ਵਾਹਣ।
ਲਾ ਕੇ ਜਾਵਾਂਗੇ ਲਾ ਕੇ।
ਤੂੰ ਇੱਧਰ ਨੂੰ ਹੋ ਯਾਰ।
ਕੀ ਹੋ ਰਿਹਾ?
ਲਾਉਣਾ ਤਾਂ ਪਹਿਲਾਂ ਹੀ ਨਹੀਂ ਆਉਂਦਾ।
ਗੱਲ ਸੁਣ ਵੇ ਮੋਟਿਆ ਮੇਰੀ ਭਾਵੇਂ ਜਿੰਦ ਕੱਢ ਲਈ ਮੇਰੇ ਭਤੀਜੇ ਨੂੰ ਮੰਦਾ ਨਾ ਬੋਲੀ।
ਹੂੰ ਹਾਂ ਤੇ ਮੈਂ ਤੇਰਾ ਦੁਸ਼ਮਣ ਆ।
ਵਾਹ ਨਾ ਤੂੰ ਤਾਂ ਬੁਆ ਕ ਹਰ ਲਵੋ ਕੋ ਤਾਂ ਨਿਆਣਾ ਭਲਾ ਹੈ।
ਤੇ ਅਸੀਂ ਦੁਸ਼ਮਣ ਆ ਭੂਆ ਦੇ।
ਬੇ ਉਹ
ਨਾ
ਹਾਂ
ਨਿਆਣਾ ਮੇਰੇ ਕਹਿਣ ਦਾ ਮਤਲਬ ਆ।
ਹਾਂ
ਹੂੰ, ਆ ਭੂਆ।
ਹਾਂ।
ਆ ਮੇਰਾ ਤਾਂ ਰੁੱਗ ਮੁੱਕ ਗਿਆ ਗੁੱਟੀ ਜੀ ਫੜਾਈ।
ਲੈ ਬਈ ਤੂੰ ਮੇਰੇ ਵਾਲੀ ਵੀ ਲੈ ਲੈ ਲੈ।
ਉਹ ਰਹਿਣ ਦੇ।
ਚੱਲ ਫੜ ਲਾ ਹੂੰ ਨਿਆਣੇ ਦਾ ਦਿਲ ਤੋੜ ਦੇਗਾ।
ਫੜ ਹਾਂ ਮੈਂ ਹੋਰ ਲੈ ਕੇ ਆਉਣਾ ਰਹਿਣ ਦੇ ਤੂੰ
ਭੂਆ ਮੈਂ ਤਾਂ ਕਦੇ ਲਾਇਆ ਨਹੀਂ ਝੋਨਾ ਮੇਰੇ ਤੋਂ ਤਾਂ ਗਾਂ ਹੀ ਨਹੀਂ ਤੁਰਿਆ ਜਾਂਦਾ।
ਹਾਂ। ਵੇ ਕੋਈ ਨਾ ਮਾਰਨਾ ਖੁਬੇਰਾ ਟਰੈਕਟਰ ਵਾਂਗੂ ਵਿੱਚ ਹੀ ਨਾਲੇ ਤੇਰਾ ਪਾਈਆ ਭਾਰ ਕੱਟ ਜੂ।
ਜਾ ਯਾਰ ਭੂਆ ਤੇਰੇ ਪਿੱਛੇ ਲੱਗ ਕੇ ਮੈਂ ਵੀ ਕਿੱਧਰ ਆ ਗਿਆ ਏ।
ਹੁਣ ਤਾਂ ਪੁੱਤ ਉਹ ਗੱਲ ਹੋ ਗਈ ਅਖੇ ਬ- ਪੁੱਠਾ ਪੰਗਾ ਲੈ ਲੈ ਜੱਟ ਕੇ ਬੁਆ ਕਦੇ ਸਿੰਘਾਂ ਨੂੰ ਹੱਥ ਲਾ ਕੇ ਹੁਣ ਤਾਂ ਲਾਉਣੀ ਪਊ ਪੁੱਤ ਫਾਂਟ ਉੱਥੇ ਤੱਕ।
ਹਾਂ ਤੇ ਆਂਦੀ ਗੁੱਟੀ।
ਹੂੰ ਮੂੰਹ ਮਾਰਨਾ ਕਿਵੇਂ ਖੱਟੇ ਖੱਟੇ ਪੱਦ ਮਾਰੀਆਂ ਦਾ ਆਲੂਆਂ ਦੇ ਪਰੌਂਠਿਆਂ ਵਾਲੇ ਚੱਲ ਪਰ ਉੱਧਰ ਨੂੰ
ਹੂੰ
ਓਹੋ
ਹੋ ਜਾ।
ਨਾ ਭੂਆ ਮੈਂ ਤਾਂ ਤੇਰੇ ਕੋਲ ਹੀ ਲੱਗੂ ਨਾ
ਲੈਟਰਿੰਗ ਨਹੀਂ ਕਰਕੇ ਆਇਆ ਓਏ
ਹਾਂ
ਨਾ।
ਲੈਟਰਿੰਗ ਨਹੀਂ ਕਰਕੇ ਆਇਆ
ਜੇ ਮਾਰਨੇ ਉੱਧਰ ਹੋ ਜਾ ਮੱਕੀ ਚ ਹੱਗ ਹੁੱਗਾ ਜਾ ਕੇ ਕਿਤੇ।
ਆ ਭੂਆ ਅੱਜ ਮੈਨੂੰ ਆਈ ਨਹੀਂ।
ਨਹੀਂ ਨਹੀਂ ਤੂੰ ਤਾਂ ਕਹਿੰਦਾ ਸੀ ਮੈਂ ਖੁੱਭ ਗਿਆ ਤੂੰ ਤਾਂ ਉੱਥੇ ਸੀ ਇੱਥੇ ਕਿਵੇਂ ਆ ਗਿਆ
ਹਾਂ ਨੱਕ ਸਾੜ ਤਾਂ ਰੁੜਨੇ ਨੇ।
ਭੂਆ ਮੇਰੀ ਨਾਲ ਲੱਗੀ ਆ ਝੋਨਾ ਲਾਉਣ ਲੈ। ਭੂਆ
ਭੂਆ ਖਿੱਚ ਕੇ ਲਾ ਦੋ ਪੰਤ ਮੜੀ ਜੀ।
ਉਹ ਮੰਮੀ ਲੜਦੀ ਤਾਂ ਨਹੀਂ ਮੈਨੂੰ ਲਾਉਣਾ ਤਾਂ
ਅਸੀਂ ਕਿਹੜਾ ਨਾਲ ਨਹੀਂ ਲੱਗਿਆ ਫਿਰ।
ਹਾਂ ਨਾ ਹੁਣ ਖਿੱਚ ਲਈ ਰੱਸੇ ਪਾ ਕੇ।
ਆਉਂਦਾ ਨਹੀਂ।
ਖਿੱਚ ਦੋ ਕੋਈ ਨਾ। ਆਪਾਂ ਜਾਣਾ ਸ਼ਾਮ ਨੂੰ।
ਹੂੰ, ਲੈ ਵੀ ਮੱਲਾ ਮੈਂ ਤਾਂ ਪੈ ਗਿਆ ਭਾਈ ਪਿਸ਼ਾਬ ਦਾ ਜ਼ੋਰ ਹਾਂ।
ਲਾ ਕੇ ਬਾਣ
ਮੇਰੇ ਤੋਂ ਮੈਨੂੰ ਨਾ ਗੁੱਟੀ ਫੜਾ ਮੇਰੇ ਤੋਂ ਤਾਂ ਆਹ ਮਸਾ ਲੱਗਦਾ ਵੀਰ ਨੂੰ ਫੜਾ ਦੇ।
ਹਾਏ ਹਾਏ ਹਾਂ ਮੈਂ ਤੁਸੀਂ ਲਾਓ ਲੋ ਲੋ ਮੈਂ ਆ ਗਈ ਚੰਗਾ ਹੋ ਹੋ ਬੂਹੇ ਮਰ ਜਾ ਮੈਂ ਤਾਂ ਉਹੀ ਫੁਕਰੇ ਪਾਣੀ ਚ ਆ ਕੇ ਮੈਂ ਤਾਂ ਪੁ- ਪੁੱਠਾ ਪੰਗਾ ਲੈ ਲੈ ਲੈ।
ਲੈ ਚੱਲ ਇੱਥੇ ਰੱਖ ਦੇ ਭੂਆ ਮੈਂ ਲੱਗ ਗਿਆ ਤੇਰੀ ਬੰਦ ਚ।
ਮੇਰੇ ਤਾਂ ਧੜਕਣ ਸੱਚੀ ਤੇਜ਼ ਹੋ ਗਈ ਭਾਬੀ ਕਹਿੰਦੀ ਤੇ ਧੜਕਣ ਵਧ ਜਾਂਦੀ ਆ। ਜੇ ਮਣਾ ਮਾਂ ਇੱਥੇ ਮੁੱਦੇ ਮੂੰਹ ਡਿੱਗ ਗਈ ਹੈਂ? ਉਹ ਆ ਮੈਂ ਘਰਦਿਆਂ ਨੂੰ ਕੀ ਮੂੰਹ ਦਿਖਾਉਂਗੀ ਜਾ ਕੇ? ਇੱਥੇ ਤਾਂ ਇਹੀ ਕੰਜਰਖਾਨਾ ਰਹਿਣਾ ਮੈਂ ਤਾਂ ਜਾਣਨੀ ਆ ਭਾਈ ਪਿੰਡ ਨੂੰ। ਵਾਹ ਹੁਣ ਤਾਂ ਚੌੜ ਚੌੜ ਚਲਾਈ ਜਾਨੀ ਆ। ਇਹ ਤਾਂ ਨਹੀਂ ਮੇਰਾ ਇੱਥੇ ਹੀ ਝੋਨਾ ਦਾ ਸੀਜ਼ਨ ਲਵਾ ਦੇਣਗੇ। ਵਾਹ ਨਾਲੇ ਭਾਬੀ ਤਾਂ ਹੈਗੀ ਵੀ ਲਾਲਚਣ ਆ ਗਈ। ਕਹੂਗੀ ਰੱਖੜੀ ਦਾ ਖਰਚਾ ਇੱਥੇ ਹੀ ਕਢਾਣਾ ਸਿੰਦਰ ਤੋਂ ਜਿਹੜੇ 2-300 ਦੇ ਸੂਟ ਦੇਣੇ ਨੇ ਇੱਥੋਂ ਹੀ ਇਹਦੀ ਦਿਹਾੜੀ ਲਵਾ ਲਾ ਮੈਂ ਮੈਂ ਤਾਂ ਜਾਣਨੀ ਆ ਮੈਂ ਤਾਂ ਕਦੇ ਪਿੱਕ ਸਹੁਰਿਆਂ ਦਾ ਘਰ ਨੀ ਡੱਕਾ ਤੋੜ ਕੇ ਦੂਰਾ ਕੀਤਾ ਇੱਥੇ ਤਾਂ ਕੀ ਕਰੂੰਗੀ। ਹੋ ਹੋ, ਹਾਏ ਮੈਂ ਮਰ ਜਾ ਬਾਥਰੂਮ ਦਾ ਤਾਂ ਬਹਾਨਾ।